ਪੰਜਾਬ ਵਰਗੇ ਸੂਬੇ ਵਿੱਚ ਜਿਨ੍ਹਾਂ ਦੇ ਗੁਰੂਆਂ ਪੀਰਾਂ ਨੇ ਇਸ ਤਰ੍ਹਾਂ ਦੀ ਗੱਲ ਕੀਤੀ ਸੀ ਵੀ ਬਰਾਬਰਤਾ ਦੀ ਗੱਲ ਕੀਤੀ ਸੀ ਤੇ ਜਾਤੀ ਦੇ ਵੀ ਅਗੇਂਸਟ ਗੱਲ ਕੀਤੀ ਸੀ, ਉਸ ਪੰਜਾਬ ਵਰਗੇ ਸੂਬੇ 'ਚ ਇਸ ਤਰ੍ਹਾਂ ਦੀ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ ਸੀ।
ਨਹੀਂ ਹੋਣੀਆਂ ਨਹੀਂ ਚਾਹੀਦੀਆਂ ਕਹਿਣ ਨਾਲ ਤੇ ਕੋਈ ਫਾਇਦਾ ਹੀ ਨਹੀਂ, ਕਿਉਂਕਿ ਅਸੀਂ ਵੇਖ ਰਹੇ ਹਾਂ ਕਿ ਹੋ ਰਹੀਆਂ ਨੇ। ਔਰ ਇਹ ਆਪਣੇ ਆਪ ਵਿੱਚ ਪੰਜਾਬੀ ਅਗਰ ਆਪਣੇ ਆਪ ਨੂੰ ਮੰਨਦੇ ਹੈ ਗੁਰੂਆਂ ਪੀਰਾਂ ਦੀ ਧਰਤੀ ਤੇ ਰਹਿਣ ਵਾਲੇ ਬਸ਼ਿੰਦੇ, ਇਹ ਸਵਾਲ ਉਹਨਾਂ ਨੂੰ ਹੈ। ਉਹਨਾਂ ਨੂੰ ਆਪਣੇ ਦਿਲਾਂ ਵਿੱਚ ਝਾਤ ਮਾਰ ਕੇ ਵੀ ਦੇਖਣਾ ਚਾਹੀਦਾ ਹੈ ਕਿ ਉਹ ਇੰਨੇ ਵਿਤਕਰਿਆਂ ਦੇ ਨਾਲ ਕਿਵੇਂ ਅਮ, ਅ, ਆਪਣੇ ਆਪ ਨੂੰ ਫਿਰ ਵੀ ਕਹਿੰਦੇ ਨੇ ਕਿ ਅਸੀਂ ਉਹਨਾਂ ਗੁਰੂਆਂ ਪੀਰਾਂ ਦੀ ਧਰਤੀ ਤੇ ਰਹਿੰਦੇ ਹਾਂ ਜਿਨ੍ਹਾਂ ਨੇ ਕਹੀ ਸੀ, ਜਿਨ੍ਹਾਂ ਨੇ ਸਾਂਝੀਵਾਲਤਾ ਦੀ ਗੱਲ ਕਹੀ ਸੀ, ਜਿਨ੍ਹਾਂ ਨੇ ਕਿਹਾ ਸੀ ਕੋਈ ਜਾਤ ਨਹੀਂ, ਜਿਨ੍ਹਾਂ ਨੇ ਜਨੇਊ ਝੁਠਲਾਇਆ ਸੀ, ਜਿਨ੍ਹਾਂ ਨੇ ਕਿਹਾ ਸੀ ਕਿ ਮਾਨਸ ਕੀ ਜਾਤ ਸਭੇ ਇੱਕ ਪਹਿਚਾਨਬੋ, ਉਹ ਉਹਨੂੰ ਨਹੀਂ ਪਹਿਚਾਨਦੇ। ਇਹ ਇਹ ਤੇ ਬਹੁਤ ਹੀ ਅਮ, ਪੰਜਾਬੀਆਂ ਦੇ ਉੱਤੇ ਇੱਕ ਲਾਹਨਤ ਹੈ।
ਬਹੁਤ ਬਹੁਤ ਧੰਨਵਾਦ।
ਜੀ।